ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਇੱਕ ਬਹੁਤ ਵਧੀਆ ਸਕੀਵੀ ਬਣਾਈ ਹੋਈ ਹੈ। ਸਕੀਵੀ ਦਾ design ਇਸ ਤਰ੍ਹਾਂ ਹੈ ਜੀ। ਬਾਰਡਰ ਇਸ ਤਰ੍ਹਾਂ ਬਣਿਆ ਹੋਇਆ ਥੱਲੇ ਤੋਂ, ਉੱਪਰ ਆਹ design ਪਾਇਆ ਹੋਇਆ। ਜਿਹੜਾ ਇਹਦਾ ਗਲਾ ਇਹ ਵੀ ਕਟੌਂ ਕੱਢ ਕੇ ਬਣਾਇਆ ਹੋਇਆ। ਬਾਹਾਂ ਦੇ ਅੱਗੇ ਵੀ ਇਸ ਤਰ੍ਹਾਂ ਹੀ ਆਪਾਂ ਨੇ ਬਾਰਡਰ ਬਣਾਇਆ ਹੋਇਆ। ਪਿਛਲੀ ਸਾਈਡ ਵੀ ਆਪਾਂ ਨੇ ਇਹੀ design ਪਾਇਆ ਹੋਇਆ ਹੈ। ਇਹ ਜਿਹੜਾ design ਹੈ ਜੀ, ਬਹੁਤ ਸੌਖੀ ਤਰ੍ਹਾਂ ਬਣ ਕੇ ਤਿਆਰ ਹੁੰਦਾ। ਬਾਰਡਰ ਵੀ ਪਹਿਲਾਂ ਵੀ ਮੈਂ ਆਪਣੇ ਚੈਨਲ ਤੇ ਦੱਸਿਆ ਹੋਇਆ, ਤੁਸੀਂ ਦੇਖ ਸਕਦੇ ਆ। ਜੇ ਤੁਹਾਨੂੰ ਨਹੀਂ ਸਮਝ ਲੱਗੀ ਤਾਂ ਦੁਬਾਰਾ ਕਹੋ ਤਾਂ ਤੁਹਾਨੂੰ ਮੈਂ ਦੁਬਾਰਾ ਦੱਸੂੰਗੀ, ਕਮੈਂਟ ਕਰਕੇ ਦੱਸਿਓ। ਜੇ ਤੁਸੀਂ ਇਹ design ਸਿੱਖਣਾ ਚਾਹੁੰਦੇ ਆ ਤਾਂ ਮੈਂ ਇਹ design ਦੁਬਾਰਾ ਪਾ ਦੂੰਗੀ ਜੀ। ਬਹੁਤ ਵਧੀਆ ਲੱਗਦੀ ਹੈ ਸਕੀਵੀ ਕੁੜੀਆਂ ਦੇ ਪਾਈ ਹੋਈ। ਥੱਲੇ ਜਿਹੜਾ ਬਾਰਡਰ ਆ ਦੇਖੋ, ਉਹ ਵੀ ਕਿੰਨਾ ਵਧੀਆ ਬਣਿਆ ਹੋਇਆ। ਉੱਪਰ ਇਸ ਤਰ੍ਹਾਂ design ਪਾਇਆ ਹੋਇਆ। ਜੇ ਤੁਸੀਂ ਇਹ design ਸਿੱਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਇਹ design ਬਣਾਉਣਾ ਦੱਸ ਦੂੰਗੀ। ਜੇ ਚੈਨਲ ਤੇ ਪਹਿਲੀ ਵਾਰੀ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਆਪਾਂ ਇੱਕ ਹੋਰ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।